ਜਿਸ ਪ੍ਰਕਾਰ ਆਪਾਂ ਕਹਿ ਸਕਦੇ ਹਾਂ ਵੀ ਪ੍ਰਤੀ ਬੱਚਾ ਅਸੀਂ 700 ਰੁਪਏ ਦੇ ਟੈਸਟ ਕੀਤੇ ਨੇ ਘੱਟੋ ਘੱਟ, ਤੇ ਇਹ ਚਿੰਤਾਜਨਕ ਗੱਲ ਸਾਹਮਣੇ ਆਈ ਹੈ ਕਿ ਲਗਭਗ ਦੀਵਾਨੇ ਪਿੰਡ ਦੇ ਸਾਰੇ ਹੀ ਬੱਚਿਆਂ ਦੇ ਵਿੱਚ ਵਿਟਾਮਿਨਾਂ ਦੀ ਘਾਟ ਹੈ। 100% ਦੇ 100% ਬੱਚਿਆਂ ਦੇ ਵਿੱਚ ਇਹ ਗੱਲ ਆਈ ਹੈਗੀ ਤੇ 90% ਬੱਚਿਆਂ ਦੇ ਵਿੱਚ ਵਿਟਾਮਿਨ ਡੀ ਦੀ ਘਾਟ ਆਈ ਹੈਗੀ। ਸਿਰਫ 32 ਦੇ ਵਿੱਚੋਂ 3 ਬੱਚੇ ਹੀ ਸੀਗੇ ਜਿਨ੍ਹਾਂ ਦੇ ਵਿੱਚ ਵਿਟਾਮਿਨ ਡੀ ਪੂਰਾ ਆਇਆ, ਤੇ ਬਾਕੀਆਂ ਦੇ ਵਿੱਚ ਕਿਸੇ 'ਚ ਥੋੜੀ ਘਾਟ, ਕਿਸੇ 'ਚ ਬਹੁਤੀ ਘਾਟ, ਤੇ 5-7 ਬੱਚੇ ਇਹੋ ਜਿਹੇ ਵੀ ਸੀ ਜਿਨ੍ਹਾਂ 'ਚ ਬਹੁਤ ਜ਼ਿਆਦਾ ਘਾਟ ਆਈ ਹੈਗੀ। ਜਿਹੜੇ ਬੱਚਿਆਂ ਦੇ ਵਿੱਚ ਵਿਟਾਮਿਨ ਡੀ ਪੂਰਾ ਸੀਗਾ ਉਹਨਾਂ 'ਚ ਹੋਰ ਘਾਟ ਆਈ ਹੈ ਵਿਟਾਮਿਨਾਂ ਦੀ, ਯਾਨੀ ਕਿ ਸਾਰੇ ਬੱਚੇ ਰਲਾ ਮਿਲਾ ਕੇ 100% ਹੀ ਬਣ ਜਾਂਦੇ ਆ। ਵਿਟਾਮਿਨ ਡੀ ਕਿਉਂ ਜ਼ਰੂਰੀ ਸੀਗਾ ਕਰਾਉਣਾ? ਕਿਉਂਕਿ ਬੱਚੇ ਖੇਡਣ ਲਈ ਆਉਂਦੇ ਆ, ਉਸ ਵੇਲੇ ਕੱਪੜੇ ਪਾਏ ਹੁੰਦੇ ਆ, ਢੱਕੇ ਹੁੰਦੇ ਆ, ਉਸ ਤੋਂ ਬਾਅਦ ਧੁੱਪ ਦੇ ਵਿੱਚ ਨਹੀਂ ਜਾਂਦੇ। ਵਿਟਾਮਿਨ ਡੀ ਆਪ ਵੀ ਸਰੀਰ ਦੇ ਵਿੱਚ ਬਣ ਜਾਂਦਾ, ਪਰ ਧੁੱਪ ਦੇ ਵਿੱਚ ਨਾ ਜਾਣ ਕਰਕੇ ਅੱਜ ਕੱਲ੍ਹ ਬੱਚਿਆਂ ਦੇ ਸਰੀਰ 'ਚ ਵਿਟਾਮਿਨ ਡੀ ਘਟ ਜਾਂਦਾ ਹੈਗਾ। ਦੂਸਰਾ, ਵਿਟਾਮਿਨ ਡੀ ਦੀ ਲੋੜ ਬਹੁਤ ਹੁੰਦੀ ਹੈ ਬੱਚਿਆਂ ਨੂੰ, ਖਿਡਾਰੀਆਂ ਦੇ ਵਿੱਚ ਇਹ ਵੈਸੇ ਘਟ ਜਾਂਦਾ ਹੈ। ਵਿਟਾਮਿਨ ਡੀ ਦੀ ਘਾਟ ਨਾਲ ਕੈਲਸ਼ੀਅਮ ਹੱਡੀਆਂ ਦੇ ਵਿੱਚ ਨਹੀਂ ਜਾ ਪਾਉਂਦਾ। ਜਦੋਂ ਬੱਚੇ ਐਥਲੈਟਿਕਸ ਕਰਦੇ ਆ, ਲੌਂਗ ਜੰਪ ਕਰਦੇ ਆ, ਹਾਈ ਜੰਪ ਕਰਦੇ ਆ, ਉਹਨਾਂ ਦੇ ਪੈਰ ਦੀਆਂ ਹੱਡੀਆਂ ਟੁੱਟ ਸਕਦੀਆਂ, ਲਿਗਾਮੈਂਟਸ ਟੁੱਟ ਸਕਦੀਆਂ, ਲਿਗਾਮੈਂਟਸ ਦੀ ਇੰਜਰੀ ਹੋ ਸਕਦੀ ਹੈ। ਸੱਟ ਜੇ ਵੱਜ ਗਈ ਹੈ ਤਾਂ ਸੱਟ ਠੀਕ ਹੋਣ ਦੇ ਵਿੱਚ ਟਾਈਮ ਲੱਗ ਸਕਦਾ, ਲੱਤ ਬਾਂਹ ਵਿੰਗੀ ਜੁੜ ਸਕਦੀ ਹੈ ਤੇ ਮਸਲਸ ਦੀ ਪੇਨ, ਪੱਠਿਆਂ ਦਾ ਦਰਦ ਹੋ ਸਕਦਾ ਹੈਗਾ। ਜਿਹੜੇ ਬੱਚੇ ਨੇ ਗੋਲਡ ਮੈਡਲ ਲੈਣਾ ਹੁੰਦਾ ਉਹ ਸਿਲਵਰ ਤੇ ਰਹਿ ਜਾਂਦਾ, ਜਿਹੜਾ ਸਿਲਵਰ ਲੈਣਾ ਹੁੰਦਾ ਉਹ ਬ੍ਰੌਂਜ਼ ਤੇ ਆ ਜਾਂਦਾ, ਤੇ ਸਾਡੀ ਤਾਕਤ ਘਟਦੀ ਹੈਗੀ ਜਿੱਤਣ ਦੀ। ਇਸ ਲਈ ਵਿਟਾਮਿਨ ਡੀ ਸਾਡੇ ਲਈ ਜ਼ਰੂਰੀ ਹੁੰਦਾ ਹੈਗਾ। ਤੇ ਅੱਜ ਮੁੱਖ ਰੂਪ ਦੇ ਵਿੱਚ ਆਪਾਂ ਵਿਟਾਮਿਨ ਡੀ ਸਪਲੀਮੈਂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਹੜੀਆਂ ਬਾਕੀ ਗੱਲਾਂ ਨੇ ਉਹ ਆਪਾਂ ਥੋੜੀ ਦੇਰ ਬਾਅਦ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਕਿਉਂਕਿ 32 ਬੱਚਿਆਂ ਨੂੰ ਉਹ ਸਪਲੀਮੈਂਟਸ ਸਰਵ ਕਰਨੇ ਨੇ, ਮੈਂ ਕੋਚ ਸਾਹਿਬ ਨੂੰ ਕਹੂੰਗਾ ਪਹਿਲਾਂ ਆਪਾਂ ਸਾਰਿਆਂ ਨੂੰ ਸਰਵ ਕਰ ਦਈਏ। ਜੇ ਟਾਈਮ ਮਿਲੂਗਾ ਆਪਾਂ ਫਿਰ ਬਾਕੀ ਗੱਲਾਂ ਉਹ ਤੋਂ ਬਾਅਦ ਕਰ ਲਾਂਗੇ। ਠੀਕ ਹੈ?
ਠੀਕ ਹੈ ਜੀ, ਸਹੀ ਹੈ।
ਤੇ ਇੱਕ ਇੱਕ ਕਰਕੇ ਅਸੀਂ ਤੁਹਾਨੂੰ ਬੁਲਾਈ ਜਾਵਾਂਗੇ, ਕਿਰਪਾ ਕਰਕੇ ਸਾਰਿਆਂ ਨੇ ਆਈ ਜਾਣਾ ਬੱਚਿਆਂ ਨੇ, ਤੇ ਜੇ ਬੱਚਿਆਂ ਦੇ ਨਾਲ ਮਾਪੇ ਹੈਗੇ ਤਾਂ ਆਪਾਂ ਉਹਨਾਂ ਨੂੰ ਵੀ ਬੁਲਾ ਲੈਣਾ ਜੀ।
ਨਾਮ ਲਈ ਜਾਣੇ ਜੀ ਇੱਥੋਂ?
ਹਾਂ, ਇੱਥੇ ਬਹਿ ਜਾਓ।
ਬੈਠ ਜਾਓ ਤੁਸੀਂ, ਬੈਠ ਜਾਓ। ਨਾਮ ਬੋਲੀ ਜਾਈਂ, ਨਾਮ ਬੋਲੀ, ਨਾਮ ਬੋਲੀ ਜਾਓ।
ਰੋਹਨਵੀਰ ਸਿੰਘ।
ਰੋਹਨਵੀਰ।
ਨੈਕਸਟ ਹਰਮੀਤ ਸਿੰਘ।
ਰੋਹਨਵੀਰ, ਵਿਟਾਮਿਨ ਡੀ ਘੱਟ ਹੈ ਬੇਟਾ ਤੇਰਾ, ਖੂਨ ਤੇਰਾ ਪੂਰਾ ਹੈਗਾ। ਜਿਵੇਂ ਆਪਾਂ ਖਾ ਸਕਦੇ ਹਾਂ ਦੇਸੀ ਮੁਰਗੀ ਦੇ ਉਬਲੇ ਅੰਡੇ, ਹਰ ਰੋਜ਼ ਇੱਕ ਜਾਂ ਦੋ ਖਾ ਸਕਦੇ ਹਾਂ, ਠੀਕ ਹੈ। ਆ ਜਰਦੀ ਸਮੇਤ।
ਜਰਦੀ ਸਮੇਤ।
ਇਹ ਪੇਟ ਦੇ ਕੀੜੇ ਮਾਰਨ ਦੀ ਦਵਾਈ ਹੈ, ਚੱਬ ਕੇ ਸਵੇਰੇ 3 ਵਜੇ, ਸਵੇਰੇ 7 ਵਜੇ ਲੈਣੀ, 3 ਦਿਨ। ਇਹ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਗੋਲੀ ਹੈ, ਇਹ ਵੀ ਚੱਬ ਕੇ ਸਵੇਰੇ ਜਾਂ ਸ਼ਾਮ ਨੂੰ 6:30 ਵਜੇ ਲੈ ਲੈਣੀ ਆ, ਲਿਖਿਆ ਹੋਇਆ ਸ਼ਾਮ ਨੂੰ 6:30 ਵਜੇ। ਤੇ ਦੋਨੇ ਗੋਲੀਆਂ ਚੱਬ ਕੇ ਲੈ ਸਕਦੇ ਆ। ਚੱਬ ਕੇ ਲੈਣ ਤੋਂ ਬਾਅਦ ਪਾਣੀ ਪੂਣੀ ਪੀ ਲਓ ਜਾਂ ਰੋਟੀ ਖਾ ਲਓ, ਠੀਕ ਹੈ। ਤੂੰ ਕਿਉਂਕਿ ਕੱਦ ਤੇਰਾ ਸਰੀਰ ਵੱਡਾ ਸੀਗਾ, ਇਸ ਕਰਕੇ ਤੈਨੂੰ ਗੋਲੀਆਂ ਦਿੱਤੀਆਂ, ਠੀਕ ਹੈ। ਆਹ ਤੇਰੇ ਜਿਹੜੇ ਟੈਸਟ ਕੀਤੇ ਸੀਗੇ, ਇਹ ਤੇਰੇ ਮਗਰ ਲੱਗੇ ਹੋਏ ਆ। ਜਿਹੜਾ ਆਪਾਂ ਨੂੰ 75 ਚਾਹੀਦਾ ਸੀ ਵਿਟਾਮਿਨ ਡੀ, ਉਹ 51 ਹੀ ਹੈ ਸਾਰਾ। ਇਸ ਕਰਕੇ ਤੇਰੇ ਸਰੀਰ ਦੇ ਥੋੜੀ ਘਾਟ ਆਈ ਹੈ। ਖੂਨ ਤੇਰਾ ਪੂਰਾ ਆਇਆ, 13 ਗ੍ਰਾਮ ਆਇਆ, ਠੀਕ ਹੈ। ਤੇ ਬਾਅਦ ਦੇ ਵਿੱਚ ਵੀ ਜਿਹੜੀ ਜਿਵੇਂ ਪ੍ਰਦੀਪ ਹੈਗਾ, ਉਹ ਤੋਂ ਆਪਾਂ ਕੈਲਸ਼ੀਅਮ ਸਪਲੀਮੈਂਟ ਸਰ ਲਈ ਜਾਣਾ। ਕੈਲਸ਼ੀਅਮ ਸਪਲੀਮੈਂਟ ਦੇ ਵਿੱਚ ਹੀ ਵਿਟਾਮਿਨ ਡੀ ਹੁੰਦਾ 200 ਯੂਨਿਟ ਤੱਕ, ਤੇ ਬੱਚਿਆਂ ਨੂੰ ਚਾਹੀਦਾ ਹੁੰਦਾ 600 700 ਯੂਨਿਟ, ਤੇ 200 ਯੂਨਿਟ ਜੇ ਆਪਾਂ ਸਪਲੀਮੈਂਟ ਕਰ ਦਿੰਦੇ ਹਾਂ, ਬਾਕੀ ਬੱਚਾ ਦੁੱਧ, ਆਂਡੇ, ਰੋਟੀ ਵਗੈਰਾ ਦੇ ਵਿੱਚ ਲੈ ਸਕਦਾ। ਤੇ ਫਿਊਚਰ ਦੇ ਵਿੱਚ ਆਪਾਂ ਮਹੀਨਾ ਡੇਢ ਮਹੀਨਾ ਲੈ ਲਾਂਗੇ, ਠੀਕ ਹੈ। ਹਰਮੀਤ ਸਿੰਘ, ਹਰਮੀਤ ਦਾ ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਪੂਰਾ ਹੈ। ਆਪਾਂ ਬੇਟੇ ਆਂਡਾ ਖਾ ਸਕਦੇ ਹਾਂ। ਇਹਦਾ ਵਿਟਾਮਿਨ ਡੀ ਸਰ 75 ਚਾਹੀਦਾ ਸੀਗਾ, 60 ਆਇਆ ਜੀ, ਤੇ ਖੂਨ ਪੂਰਾ ਆਇਆ 12 ਗ੍ਰਾਮ ਇਹਦੀ ਉਮਰ ਦੇ ਹਿਸਾਬ ਨਾਲ ਜੀ। 2 ਚਮਚੇ ਸਵੇਰੇ, 2 ਚਮਚੇ ਸ਼ਾਮ, ਹਰ ਰੋਜ਼। ਤੇ ਇਹ ਪੇਟ ਦੇ ਕੀੜੇ ਮਾਰਨ ਤੋਂ ਦਵਾਈ ਆ। ਤੇ ਬੇਟੇ ਚੱਬ ਕੇ 3 ਦਿਨ ਲੈਣੀ ਹੈ, ਇੱਕ ਦਿਨ ਅੱਜ, ਇੱਕ ਕੱਲ, ਇੱਕ ਪਰਸੋਂ ਸਵੇਰੇ। ਇਹ ਬਸ ਕਿਸੇ ਵੀ ਟਾਈਮ ਲੈ ਸਕਦੇ, ਠੀਕ ਹੈ। ਅਗਲਾ ਬੋਲ।
ਗੁਰਵੀਰ।
ਗੁਰਵੀਰ ਸਿੰਘ। ਗੁਰਵੀਰ ਸਿੰਘ ਆਇਆ?
ਪ੍ਰਿਯੰਕਾ ਆ ਜਾਓ। ਪ੍ਰਿਯੰਕਾ ਆ ਪਿਆ ਜੀ।
ਗੁਰਵੀਰ ਕਿਹੜਾ ਹੈਗਾ?
ਵਿਟਾਮਿਨ ਡੀ ਬੇਟੇ ਬਹੁਤ ਘੱਟ ਆ ਤੇਰਾ। ਕੋਸਾ ਵੀ ਦਾ ਸਿਰਫ 38 ਹੀ ਹੈ ਜੀ ਵਿਟਾਮਿਨ, ਬਹੁਤ ਜ਼ਿਆਦਾ ਘੱਟ ਹੈ।
ਬਹੁਤ ਘੱਟ ਆ।
ਤੇ ਖੂਨ ਵੀ ਥੋੜਾ ਘੱਟ ਹੈ, 11 ਗ੍ਰਾਮ ਹੀ।
ਜਦੋਂ ਵਿੱਚ ਇਹਨਾਂ ਦੇ ਪੇਰੈਂਟਸ ਆਉਣਗੇ।
ਹਾਂਜੀ, ਨਹੀਂ, ਤੁਸੀਂ ਇਹਨਾਂ ਤੋਂ ਪਰਚੀਆਂ ਦੁਬਾਰਾ ਮੰਗਾ ਲਿਓ।
ਮੈਂ ਵੀ ਸਮਝਾ ਦਾਂਗੇ।
ਹਾਂਜੀ, ਫਿਰ ਉਹਨਾਂ ਨੂੰ ਬੁਲਾ ਕੇ ਸਮਝਾ।
ਉਹ ਜਿਵੇਂ ਉਹਦੇ ਤੇ ਗਾਈਡੈਂਸ ਹੈਗੀ ਆ, ਉਹ ਬੇਟੇ ਆਪਾਂ ਆਂਡੇ ਖਾ ਸਕਦੇ ਆ, ਉਂਗਰੇ ਛੋਲੇ ਖਾ ਸਕਦੇ ਆ, ਭੁੱਜੇ ਛੋਲੇ ਖਾ ਸਕਦੇ ਆ, ਖਜੂਰ ਖਾ ਸਕਦੇ ਆ, ਸੁੱਕੇ ਮੇਵੇ, ਅੰਜੀਰ ਖਾ ਸਕਦੇ ਆ। 2 ਚਮਚੇ ਸਵੇਰੇ, 2 ਚਮਚੇ ਸ਼ਾਮ ਪਾਣੀ ਦੇ ਨਾਲ ਰੋਜ਼ ਲੈਣਾ। ਤੇ ਜਿਹੜੀ ਗੋਲੀ ਹੈ ਉਹ ਚੱਬ ਕੇ ਸਵੇਰੇ 7 ਵਜੇ, ਇੱਕ ਅੱਜ, ਇੱਕ ਕੱਲ, ਇੱਕ ਪਰਸੋਂ।
ਗੁਰਵੀਰ ਕਿਹੜਾ ਹੈਗਾ? ਓਹੋ,
ਅਲਬੈਂਡਾਜ਼ੋਲ ਸਾਰਿਆਂ ਨੂੰ ਹੀ ਹੈ, ਤਿੰਨ ਤਿੰਨ ਗੋਲੀਆਂ, ਠੀਕ ਹੈ ਜੀ। ਇਹ ਪੇਟ ਦੇ ਕੀੜੇ ਮਾਰਨ ਤੋਂ ਹੁੰਦੀਆਂ ਤਾਂ ਕਿ ਸਰੀਰ ਤਕੜਾ ਹੋਵੇ।
ਵੱਡੇ ਜੋੜੇ ਵਾਲਾ ਉਹਦਾ ਡੈਡੀ ਬੈਠਾ ਤਾਂ ਹੈਗਾ।
ਕੋਈ ਨਾ, ਕਿਸੇ ਨੇ ਹੋਰ ਕੁਝ ਪੁੱਛਣਾ ਤਾਂ ਪੁੱਛ ਲਿਓ।
ਰਮਨੀਕ ਕੌਰ,
ਰਮਨੀਕ ਆ ਜਾਓ ਜੀ।
ਰਮਨੀਕ ਦਾ ਵੀ ਵਿਟਾਮਿਨ ਡੀ ਬਹੁਤ ਘੱਟ ਹੈ ਜੀ, ਖੂਨ ਵੀ ਘੱਟ ਹੈ। ਵਿਟਾਮਿਨ ਡੀ ਸਿਰਫ 35 ਹੀ ਹੈ ਸਰ, ਤੇ ਖੂਨ ਵੀ ਇਹਦਾ 11 ਗ੍ਰਾਮ ਹੀ ਹੈ, ਉਹ ਵੀ ਘੱਟ ਆਏਗਾ। 2 ਚਮਚੇ ਸਵੇਰੇ ਸ਼ਾਮ ਰੋਟੀ ਤੋਂ ਪਹਿਲਾਂ, 2 ਚਮਚੇ ਸਵੇਰੇ ਸ਼ਾਮ ਰੋਟੀ ਤੋਂ ਪਹਿਲਾਂ, ਇੱਕ ਗੋਲੀ ਚੱਬ ਕੇ ਅੱਜ, ਇੱਕ ਕੱਲ, ਇੱਕ ਪਰਸੋਂ, ਸਵੇਰੇ ਚੱਬ ਲੈਣੀ। ਤੇ ਖੁਰਾਕ ਇਹਦੀ ਲਿਖੀ ਹੋਈ ਹੈ ਸਰ, ਤੁਸੀਂ ਬਾਅਦ ਦੇ ਵਿੱਚ ਦੇਖ ਕੇ ਦੱਸੋ।
ਏਕਮ ਨੂਰ ਸਿੰਘ,
ਆਹ ਲੈ ਬੇਟੇ, ਆਹ ਜ਼ਰੂਰ ਪਾਉਣਾ ਵਿੱਚ।
ਰਿਪੋਰਟ ਲੈ ਕੇ ਲਿਆਓ ਪੁੱਤ ਨਾਲ।
ਇਹ ਸਾਂਭ ਕੇ ਰੱਖਣੀਆਂ ਰਿਪੋਰਟਾਂ ਤੁਸੀਂ ਪੁੱਤ।
ਏਕਮ ਨੂਰ ਸਿੰਘ, 13 ਸਾਲ, ਵਿਟਾਮਿਨ ਡੀ ਬਹੁਤ ਘੱਟ ਹੈ, ਖੂਨ ਪੂਰਾ ਹੈਗਾ। ਬੇਟੇ ਉਬਲੇ ਆਂਡੇ ਜ਼ਰੂਰ ਖਾਇਆ ਕਰ। ਹੈ
ਉਹ ਜਿਹੜੇ ਨਹੀਂ ਆਂਡੇ ਖਾਂਦੇ, ਉਹ ਘਰੇ ਜਾ ਕੇ ਐਵੇਂ ਨਾ ਘਰਦਿਆਂ ਨਾਲ ਲੜਨ ਲੱਗ ਜਿਓ ਵੀ ਘਰ ਦੇ ਕਹਿਣ ਵੀ ਖਾਣੇ ਨੀ ਗੇ, ਵੀ ਪੰਗਾ ਖੜਾ ਕਰ ਦੋ।
ਇਹ ਜਿਹੜੀ ਆਂਡਿਆਂ ਵਾਲੀ ਗੱਲ ਹੈ, ਡਾਕਟਰ ਦੀ ਸਲਾਹ ਹੈਗੀ, ਬਾਕੀ ਤੁਸੀਂ ਕੋਚ ਸਾਹਿਬ ਦੀ ਸਲਾਹ ਵੀ ਲੈਣੀ ਹੈ ਤੇ ਆਪਣੇ ਡੈਡੀ ਦੀ ਵੀ ਸਲਾਹ ਲੈਣੀ ਹੈ, ਠੀਕ ਹੈ ਜੀ।
ਜਿਹੜੇ ਘਰੇ ਖਾਂਦੇ ਆ, ਉਹ ਖਾ ਲਓ। ਉਹ ਛੋਲੇ ਵਗੈਰਾ ਵੀ ਖਾ ਸਕਦੇ ਨੇ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਆਪਾਂ ਛੋਲੇ ਖਾ ਸਕਦੇ ਆ, ਅੰਜੀਰ ਖਾ ਸਕਦੇ ਆ।
ਦੱਸ ਦਾਂਗੇ ਉਹਦੇ ਬਾਰੇ।
ਇੱਕ ਗੋਲੀ ਚੱਬ ਕੇ ਦਿਨ 'ਚ, ਇੱਕ ਅੱਜ, ਇੱਕ ਕੱਲ, ਇੱਕ ਪਰਸੋਂ, 2 ਚਮਚੇ ਸਵੇਰੇ, 2 ਚਮਚੇ ਸ਼ਾਮ, 2 ਚਮਚੇ ਸਵੇਰੇ, 2 ਚਮਚੇ ਸ਼ਾਮ।
ਸਮਝ ਲੱਗ ਗਈ ਜੀ।
ਮਨਿੰਦਰ ਸਿੰਘ ਹੈਗਾ,
ਇਹਨਾਂ ਦੇ ਸਾਰਿਆਂ ਦੇ ਪੇਰੈਂਟਸ ਬੁਲਾਵਾਂਗੇ
ਮਨਿੰਦਰ ਇਹਨੂੰ ਹੀ ਫੜਾ ਦੇ।
ਹਾਂ,
ਮਨਿੰਦਰ ਸਿੰਘ, ਕਿਹੜਾ ਟੈਸਟ ਹੋਇਆ ਸੀ?
ਉਹ ਇਹ ਨੀ ਗਾ, ਉਹ ਦੂਸਰਾ ਹੈਗਾ।
ਗੁਰਸਿਮਰਨ ਸਦਕਾ,
ਜਿਹਦਾ ਟੈਸਟ ਹੋਇਆ ਉਹ ਤੋਂ ਨਹੀਂ ਆਉਣਾ।
ਗੁਰਸਿਮਰਨ ਕੌਰ,
ਮਨਿੰਦਰ ਨਾ, ਇਹ ਉਹ ਹੈਗਾ।
ਗੁਰਸਿਮਰਨ ਕੌਰ ਹੈ,
ਗੁਰਸਿਮਰਨ ਕੌਰ,
ਹੂੰ।
ਜਸਨੂਰ ਕੌਰ,
ਜਸਨੂਰ,
ਜਸਨੂਰ ਕੌਰ, ਗੁਰਦਿੱਤ ਸਿੰਘ।
ਗੁਰਦਿੱਤ ਸਿੰਘ।
ਨਾਨਕੇ ਗਏ ਵੇ ਆ ਜੀ ਅੱਧੇ।
ਹਾਂ,
ਅਸ਼ਮੀਤ, ਇਸ਼ਮਨਜੋਤ ਕੌਰ,
ਇਸ਼ਮਨਜੋਤ।
ਗੁਰੇਕਮ ਹੈਗਾ, ਇਹ ਵੀ ਇੱਧਰ ਹੀ ਰੱਖ।
ਕੋਈ ਨਹੀਂ।
ਗਗਨਦੀਪ ਕੌਰ। ਏਕਮ ਜੋਤ ਬੇਟੇ, ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਪੂਰਾ ਹੈਗਾ।
ਪਰ ਜੋ ਪਹਿਲਾਂ ਇਹਨਾਂ ਦੱਸ
ਤੇ ਇਹ ਕੈਲਸ਼ੀਅਮ ਦੀ ਗੋਲੀ ਆਪਾਂ ਚੱਬ ਕੇ ਸ਼ਾਮ ਨੂੰ 6:30 ਵਜੇ ਖਾਣੀ ਹੈ। ਜਦੋਂ ਸਟੇਡੀਅਮ ਤੋਂ ਗਏ, ਚੱਬ ਕੇ ਗੋਲੀ ਖਾ ਲੈਣੀ, ਫਿਰ ਆਪਦੀ ਰੋਟੀ ਵਗੈਰਾ ਜਿਹੜੀ ਖਾਣੀ। ਇੱਕ ਗੋਲੀ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਤੇ ਸਵੇਰੇ 7 ਵਜੇ ਚੱਬ ਕੇ। ਇਹ 3 ਦਿਨ ਹੀ ਖਾਣੀ ਹੈ, ਇਹ 10 ਦਿਨ ਖਾਣੀ। ਤੇ ਜਿਹੜਾ ਡਾਈਟ ਹੈਗੀ ਆ, ਉਹ ਬਕਾਇਦਾ ਇੱਥੇ ਲਿਖੀ ਹੋਈ ਹੈ। ਆ ਜਾ ਬੇਟੇ। ਗਗਨਦੀਪ ਕੌਰ, ਵਿਟਾਮਿਨ ਡੀ ਬੇਟੇ ਘੱਟ ਆਇਆ ਆਪਣਾ, ਖੂਨ ਵੀ ਘੱਟ ਹੈ। ਵਿਟਾਮਿਨ ਡੀ ਦਾ ਸਿਰਫ 42 ਹੈ ਕੋਚ ਸਾਹਿਬ, ਤੇ ਖੂਨ ਵੀ 10 ਗ੍ਰਾਮ ਹੀ ਹੈ। ਆ ਇੱਕ ਗੋਲੀ ਚੱਬ ਕੇ ਸ਼ਾਮ ਨੂੰ 6:30 ਵਜੇ ਖਾਣੀ ਹੈ, ਚੱਬ ਕੇ ਖਾਣੀ ਹੈ। ਆਹ ਇੱਕ ਗੋਲੀ ਚੱਬ ਕੇ ਸਵੇਰੇ 7 ਵਜੇ ਖਾਣੀ ਹੈ। ਇਹ 3 ਦਿਨ ਹੀ ਖਾਣੀ ਹੈ। ਤੇ ਇਹ ਖੂਨ ਘੱਟ ਤੋਂ ਫੋਲਿਕ ਐਸਿਡ ਲੈਣਾ, ਇਹ ਵੀ ਸ਼ਾਮ ਨੂੰ 6:30 ਵਜੇ ਲੈ ਲੈਣਾ। ਨਿੱਕੀ ਜਿਹੀ ਗੋਲੀ ਹੈ, ਪਾਣੀ ਨਾਲ ਲੈ ਲੈਣਾ। 10 ਦਿਨ ਦੀ ਦਵਾਈ ਹੈ ਬੇਟੇ।
ਗੁਰਲੀਨ ਕੌਰ।
ਨਹੀਂ ਹੈਗੀ ਨਹੀਂ।
ਗੁਰਲੀਨ ਦਾ ਉਹ ਆਇਆ ਗਾ। ਆ ਜਾਓ ਜੀ। ਹੈਗੇ ਨੇ।
ਉਹਨਾਂ ਨੂੰ ਸਮਝਾ ਦਿਓ, ਦੱਸ ਦਿਓ।
ਗੁਰਲੀਨ ਕੌਰ ਦੇ ਜਿਹੜੀ 11 ਸਾਲ ਸਰ, ਉਹਦਾ ਵਿਟਾਮਿਨ ਡੀ ਘੱਟ ਹੈ ਜੀ ਤੇ ਖੂਨ ਵੀ ਘੱਟ ਹੈ ਜੀ। ਸਿਰਫ 11 ਗ੍ਰਾਮ ਹੀ ਹੈ ਜੀ ਬੇਟੀ ਦਾ ਖੂਨ। 2 ਚਮਚੇ ਸਵੇਰੇ, 2 ਚਮਚੇ ਸ਼ਾਮ ਕੈਲਸ਼ੀਅਮ ਲੈਣਾ, 2 ਚਮਚੇ ਸਵੇਰੇ, 2 ਚਮਚੇ ਸ਼ਾਮ। ਇਹ ਖੂਨ ਵਧਾਉਣ ਤੋਂ ਦਵਾਈ ਲੈਣੀ ਹੈ। ਤੇ ਪੇਟ ਦੇ ਕੀੜਿਆਂ ਤੋਂ ਗੋਲੀ ਹੈ, ਇੱਕ ਗੋਲੀ ਚੱਬ ਕੇ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਤੇ ਇਹ ਸਵੇਰੇ 7 ਵਜੇ ਚੱਬ ਲਿਆ ਕਰੋ ਜੀ। ਤੇ ਬਾਕੀ ਖੁਰਾਕ ਇਹ ਤੇ ਲਿਖੇ, ਕੋਚ ਸਾਹਿਬ ਨੂੰ ਪੁੱਛ ਲਿਓ।
ਪੰਜਾਬੀ ਚ ਲਿਖਿਆ ਹੋਇਆ ਜੀ।
ਸਰੇਖਾ ਹੈਗੀ ਹੈ? ਸਰੇਖਾ ਕੌਣ?
ਸਾਰਿਕਾ।
ਸਾਰਿਕਾ।
ਫਿਰ ਤੂੰ ਲੈ ਜਾ ਨਾ। ਆ ਜਾ, ਆ ਜਾ।
ਅਕਾਲਪ੍ਰੀਤ। ਕੋਈ ਨਾ, ਘਰ ਦੇ ਆਉਣ ਦੇ।
ਉਹ ਬਾਅਦ ਚ ਦੇ ਦਿਆਂਗੇ।
ਨਹੀਂ ਨਹੀਂ।
ਅਕਾਲਪ੍ਰੀਤ। ਕੋਈ ਗੱਲ ਨਹੀਂ, ਕੋਈ ਨਾ।
ਬੱਚੇ ਹੈਗੇ, ਫਿਰ ਉਹਨਾਂ ਨੂੰ ਡਿਵਾਈਡ ਕਰ ਦਾਂਗੇ। ਆਪਾਂ ਇੱਥੇ ਹੀ ਆਪਾਂ ਇੱਥੇ ਹੀ ਰੱਖ ਦੇਣਾ, ਇੱਥੇ ਵੰਡ ਦਿਓ। ਉਹ ਮੈਂ ਖੇਡ ਲਈ।
ਕਾਲਪ੍ਰੀਤ, ਵਿਟਾਮਿਨ ਡੀ ਬੇਟੇ ਤੇਰਾ ਘੱਟ ਹੈ, ਖੂਨ ਪੂਰਾ ਗਾ, ਤੇ 2 ਚਮਚੇ ਸਵੇਰੇ, 2 ਚਮਚੇ ਸ਼ਾਮ, ਇਹ ਜ਼ਰੂਰ ਪੀਣਾ ਗਾ। ਤੇ ਹਰ ਰੋਜ਼ ਸਵੇਰੇ 7 ਵਜੇ ਇੱਕ ਗੋਲੀ ਚੱਬ ਕੇ ਖਾਣੀ, 3 ਦਿਨਾਂ ਦੀ ਦਵਾਈ ਹੈ।
ਸਮਰਪ੍ਰੀਤ ਸਿੰਘ।
ਹੈਗਾ ਸਮਰ?
ਆਜੋ ਆਜੋ ਪੁੱਤ, ਜਲਦੀ ਆਇਆ ਕਰੋ।
ਅੰਮ੍ਰਿਤ ਵੀ ਨਹੀਂ ਆਇਆ ਮੈਂ ਕਹਿੰਦਾ।
ਵਿਕਰਮਜੀਤ ਹੈਗਾ?
ਵਿਕਰਮਜੀਤ ਸਿੰਘ ਹੈ। ਰੈਡੀ ਰਹੇ ਦੁਬਾਰਾ।
ਸਮਰਪ੍ਰੀਤ ਦਾ ਵਿਟਾਮਿਨ ਡੀ ਘੱਟ ਹੈ, 62 ਹੀ ਹੈ ਸਾਰਾ, ਤੇ ਖੂਨ ਇਹਦਾ ਪੂਰਾ ਹੈਗਾ। 2 ਚਮਚੇ ਸਵੇਰੇ, 2 ਚਮਚੇ ਸ਼ਾਮ, ਇੱਕ ਗੋਲੀ ਸਵੇਰੇ 7 ਵਜੇ ਚੱਲ।
ਨਾਲ ਲਿਖਿਆ ਹੋਇਆ ਕੀ ਖਾਣਾ ਹੈ, ਉਹ ਸਾਰਿਆਂ ਦੇ ਲਿਖਿਆ ਹੋਇਆ।
ਸਾਰਿਆਂ ਦੇ ਲਿਖਿਆ ਹੋਇਆ।
ਇਹ ਵਿਕਰਮਜੀਤ ਹੈ ਜੀ।
ਵਿਕਰਮਜੀਤ ਵਿਟਾਮਿਨ ਡੀ ਬਹੁਤ ਘੱਟ ਹੈ, ਖੂਨ ਵੀ ਘੱਟ ਹੈ, ਸ਼ਕਲ ਚਿਹਰੇ ਤੇ ਵੀ ਦਿਖਦਾ ਪੀਲਾ ਪੀਲਾ ਨਹੀਂ ਹੈਗਾ। ਵਿਟਾਮਿਨ ਡੀ ਸਿਰਫ 37 ਹੈ ਸਰ, ਅੱਧਾ ਹੀ ਹੈ। ਖੂਨ 10 ਗ੍ਰਾਮ ਹੀ ਹੈ ਬੇਟੇ। ਤੇ 2 ਚਮਚੇ ਸਵੇਰੇ, 2 ਚਮਚੇ ਸ਼ਾਮ ਇਹ ਤੈਨੇ ਪੀਣਾ, 2 ਚਮਚੇ ਸਵੇਰੇ, 2 ਚਮਚੇ ਸ਼ਾਮ ਇਹ ਪੀਣੀ ਹੈ। ਜੇ ਭੁੱਖ ਲੱਗਣ ਲੱਗੀ ਤੇ ਰੋਟੀ ਵੀ ਵੱਧ ਖਾਣੀ ਹੈ। ਇੱਕ ਗੋਲੀ ਸਵੇਰੇ, ਇੱਕ ਅਗਲੇ ਦਿਨ, ਇੱਕ ਅਗਲੇ ਦਿਨ ਚੱਬ ਕੇ ਖਾਣੀ ਹੈ।
ਗੁਰਨੂਰ ਸਿੰਘ ਹੈ। ਅਸਲ ਵਿੱਚ ਪਰਫਾਰਮੈਂਸ ਵੀ ਤੁਹਾਡੀ ਤਾਂ ਹੀ ਨਹੀਂ ਆਉਂਦੀ ਹੈਗੀ ਜਾਂ ਘਾਟਾਂ ਕਰਕੇ ਹੀ ਆਈ।
ਹਾਂ, ਇਹੀ ਹੋਣਾ ਜੀ।
ਖੁਰਾਕ ਨਹੀਂ ਖਾਂਦੇ ਪੂਰੀ।
ਕੋਈ
ਗੁਰਨੀਤ ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਵੀ ਥੋੜਾ ਜਿਹਾ ਘੱਟ ਹੈਗਾ। 2 ਚਮਚੇ ਸਵੇਰੇ, 2 ਚਮਚੇ ਸ਼ਾਮ, ਇੱਕ ਗੋਲੀ ਸਵੇਰੇ 7 ਵਜੇ ਚੱਬ ਕੇ ਦਿਨ ਤਿੰਨ ਦਿਨ ਲਗਾਤਾਰ।
ਗੁਰਜੋਤ ਸਿੰਘ ਹੈਗਾ। ਗੁਰਜੋਤ ਸਿੰਘ ਹੈਗਾ ਨੇ।
ਗੁਰਜੋਤ ਦਾ ਵਿਟਾਮਿਨ ਡੀ ਠੀਕ ਹੈ, ਖੂਨ ਵੀ ਠੀਕ ਹੈ, ਇਸ ਕਰਕੇ ਇਹਨੂੰ ਸਿਰਫ ਪੇਟ ਦੇ ਕੀੜਿਆਂ ਵਾਲੀ ਗੋਲੀ ਦਿੱਤੀ ਹੈ। ਇੱਕ ਗੋਲੀ ਅੱਜ, ਇੱਕ ਕੱਲ੍ਹ, ਇੱਕ ਪਰਸੋਂ ਚੱਬ ਕੇ।
ਅੱਛਾ ਜੀ, ਇਹਦਾ ਸਭ ਕੁਝ ਠੀਕ ਆ।
ਇਹਦਾ ਦੋਨੇ ਚੀਜ਼ਾਂ ਠੀਕ
ਕਿਆ ਬਾਤ ਆ, ਤਾੜੀਆਂ ਮਾਰੋ ਵੀ ਸਾਰੇ ਜਾਣੇ।
ਕਮਾਲ ਹੋ ਗਈ। ਪਰ ਇਹ ਕੰਮ ਕੁਮ ਵਧੀਆ ਕਰਦਾ।
ਸਰ। ਇਹਦਾ ਵਿਟਾਮਿਨ ਡੀ 81 ਹੈ।
ਇਹ ਕਿਹਦਾ ਮੁੰਡਾ?
ਉਹਦਾ ਦੇਬੂ ਦਾ।
ਹਾਂਜੀ, ਠੀਕ ਹੈ।
ਅੱਛਾ,
ਦਿਲਪ੍ਰੀਤ ਸਾਰਿਆਂ ਨਾਲੋਂ ਵੱਧ ਆ ਵਿਟਾਮਿਨ।
ਹਾਂ ਹਾਂ।
ਵਿਟਾਮਿਨ ਸਾਰਿਆਂ ਨਾਲੋਂ ਵੱਧ ਆ ਜੀ।
ਹਾਂ,
ਡੀ ਜਿਹੜਾ ਆਪਣੇ 'ਚ ਵੀ ਪੂਰਾ ਨਹੀਂ ਹੈ।
ਇਸੇ
ਅਕਾਲਜੋਤ ਹੈਗਾ ਨੈਕਸਟ।
ਦਿਲਪ੍ਰੀਤ ਦਾ ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਪੂਰਾ। ਬੇਟੇ ਇਹ ਕੈਲਸ਼ੀਅਮ ਦੀ ਗੋਲੀ ਚੱਬ ਕੇ ਖਾਣੀ ਹੈ, ਸ਼ਾਮ ਨੂੰ 6:30 ਵਜੇ ਖਾ ਲਈ ਸਟੇਡੀਅਮ 'ਚ ਜਾ ਕੇ। ਅੱਜ ਸਵੇਰੇ 7 ਵਜੇ ਗੋਲੀ ਚੱਬ ਕੇ ਸਵੇਰੇ ਖਾ ਲੈਣੀ, ਫਿਰ ਰੋਟੀ ਰਾਟੀ ਖਾ ਲੈਣੀ। 10 ਦਿਨ ਦੀ ਦਵਾਈ ਹੈ ਤੇਰੇ ਲਈ।
ਅਕਾਲਜੋਤ ਸਿੰਘ।
ਵਿਟਾਮਿਨ ਡੀ ਘੱਟ ਹੈ ਬੇਟੇ।
ਗੁਰਵੀਰ ਸਿੰਘ। ਗੁਰਵੀਰ ਹੈਗਾ ਨਹੀਂ। ਗੁਰਫਤਿਹ ਸਿੰਘ। ਗੁਰਫਤਿਹ।
ਜਸਕਰਨ ਗੁਰਫਤਿਹ ਡੈਡੀ ਹੁੰਦੇ।
ਦਾਦਾ ਹੀ ਉਹਨਾਂ ਦੇ।
ਗੁਰਫਤਿਹ।
ਗੁਰਫਤਿਹ ਦਾ ਵਿਟਾਮਿਨ ਡੀ ਪੂਰਾ ਠੀਕ ਹੈ ਜੀ, ਖੂਨ ਵੀ ਠੀਕ ਹੈ, ਸਿਰਫ ਪੇਟ ਦੇ ਕੀੜੇ ਮਾਰਨ ਤੋਂ ਹੀ ਦਵਾਈ ਦਿੱਤੀ ਹੈ। ਵਿਟਾਮਿਨ ਡੀ 90 ਆਇਆ ਜੀ। ਇਹ ਉਦੋਂ ਹੀ ਵਧੀਆ। ਇਹ ਪੇਟ ਦੇ ਕੀੜਿਆਂ ਤੋਂ ਦਵਾਈ ਹੈ, ਇੱਕ ਗੋਲੀ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਚੱਬ ਕੇ ਲੈਣੀ ਹੈ ਜੀ।
ਹੈ। ਓਹੋ, ਕੀ ਮੁੰਡਾ ਨਹੀਂ ਆਉਂਦਾ ਹੁੰਦਾ?
ਉਹ ਦਵਾਈ ਦਿੰਦਾ ਰਹਿੰਦਾ ਡਾਕਟਰ।
ਹਾਂਜੀ ਹਾਂ, ਉਹਨਾਂ ਨੇ ਫਿਰ ਟੌਨਿਕ ਵਗੈਰਾ ਦਿੱਤੇ ਹੋਏ।
ਜਸਕਰਨ।
12 ਸਾਲ ਵਾਲਾ ਇਹ।
12।
15 ਵਾਲਾ ਜੀ, 15।
ਇਹ 14 ਸਾਲ ਵਾਲਾ ਨਾ ਜਸਕਰਨ ਹੀ ਹੈ ਇਹ।
ਜਸਕਰਨ ਦਾ ਵਿਟਾਮਿਨ ਡੀ ਠੀਕ ਹੈ ਜੀ, ਖੂਨ ਥੋੜਾ ਘੱਟ ਹੈ।
ਇਹ 14 ਦੇ 15 ਹੈ ਜਸਕਰਨ, ਇਹੀ ਹੈ।
15 ਸਾਲ ਹੈ ਬੇਟੇ।
15।
15।
15 ਵਾਲਾ ਇਹ 15 ਜਸਕਰਨ ਦੂਜੇ।
2 ਚਮਚੇ ਸਵੇਰੇ, 2 ਚਮਚੇ ਸ਼ਾਮ, ਤੇ ਹਰ ਰੋਜ਼ ਇੱਕ ਗੋਲੀ ਚੱਬ ਕੇ, ਇੱਕ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਤੇ ਉਸ ਤੋਂ ਬਾਅਦ ਰੋਟੀ ਖਾ ਲੈਣੀ। ਵਿਟਾਮਿਨ ਡੀ ਠੀਕ ਹੈ ਬੇਟਾ, ਤੇਰਾ ਖੂਨ ਥੋੜਾ ਘੱਟ ਆ।
ਦੂਸਰਾ ਜਸਕਰਨ ਹੈ।
ਓਏ ਬੈਠੋ ਉੱਥੇ, ਬੈਠੋ ਪੁੱਤ।
14 ਸਾਲ।
14। ਗੁਰਜੋਤ ਕੌਰ।
ਗੁਰਜੋਤ ਬੇਟੇ, ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਵੀ ਘੱਟ ਹੈਗਾ। ਇਹ ਗੁੜੀਆ ਥੋੜੀ ਵੱਡੀ ਹੋਣ ਕਰਕੇ ਇਹਨੂੰ ਸਾਰੀਆਂ ਗੋਲੀਆਂ ਦਿੱਤੀਆਂ। ਇਹ ਸਵੇਰੇ 7 ਵਜੇ ਗੋਲੀ ਚੱਬ ਕੇ ਲੈ ਲੈਣੀ ਹੈ ਜੀ। ਇਹ ਵੀ 7 ਵਜੇ ਨਾਲ ਹੀ ਇਹ ਚੱਬ ਕੇ ਲੈ ਲੈਣੀ, ਫਿਰ ਰੋਟੀ ਖਾ ਲੈਣੀ ਹੈ। ਇਹ ਗੋਲੀ ਪਾਣੀ ਨਾਲ ਲੈਣੀ ਹੈ, ਸ਼ਾਮ ਨੂੰ ਲੈਣੀ ਹੈ। ਇਹਦੇ ਨਾਲ ਭੁੱਖ ਵੱਧ ਜੂਗੀ, ਫਿਰ ਆਪਾਂ ਚੰਗੀ ਤਰ੍ਹਾਂ ਡਾਈਟ ਲਿਆ ਕਰਾਂਗੇ।
ਉੱਥੇ ਬਹਿ, ਉੱਥੇ, ਉੱਥੇ ਬਹਿ।
ਕਰਨਪ੍ਰੀਤ।
ਹਲੋ।
ਰਾਜੇ ਨੇ ਆਉਣਾ ਸੀਗਾ ਅੱਜ, ਕਹਿੰਦਾ 6 ਵਜੇ।
ਰਾਜਾ ਇੱਧਰ ਤਾਂ ਵੀਡੀਓ ਵੇਖੀ ਜਾਂਦਾ ਰਾਜਾ live.
ਤਰਨਪ੍ਰੀਤ ਦਾ ਵਿਟਾਮਿਨ ਡੀ ਥੋੜਾ ਘੱਟ ਹੈ, ਖੂਨ ਪੂਰਾ ਹੈਗਾ ਬੇਟੇ। ਹਰ ਰੋਜ਼ ਚੱਬ ਕੇ ਸਵੇਰੇ 7 ਵਜੇ ਦੇਣਾ, ਇਹ ਗੋਲੀ ਵੀ ਸਵੇਰੇ 7 ਵਜੇ ਲੈ ਲੈਣੀ ਹੈ। ਠੀਕ। ਖੁਰਾਕ ਹੈ ਜਿਹੜੀ ਉਹ ਤੈਨੂੰ ਲਿਖ ਕੇ ਦਿੱਤੀ ਹੋਈ ਹੈ, ਇਹ ਤੋਂ ਪੜ੍ਹ ਲੈਣੀ ਹੈ। ਤਰਨਪ੍ਰੀਤ
ਰਾਜਵੀਰ ਸਿੰਘ। ਰਾਜਵੀਰ
ਰਿਪੋਰਟ ਸੰਭਾਲ ਕੇ ਰੱਖਣੀ ਬੇਟੇ।
ਰਾਜਵੀਰ, ਗੁਰਕੀਰਤ ਡੈਡੀ ਆ।
ਅੱਛਾ।
ਅੰਮ੍ਰਿਤਪਾਲ ਵੀ ਨਹੀਂ ਆਇਆ।
ਉਹ ਦੀਦੀ ਕੋਲੇ ਬਹਿ ਜਾ ਕੇ ਭੱਜ, ਉੱਥੇ ਬਹਿ ਦੀਦੀ ਕੋਲੇ,
ਸਰ, ਗੁਰਕੀਰਤ ਦਾ ਵਿਟਾਮਿਨ ਡੀ ਕਾਫੀ ਘੱਟ ਆ, 49 ਹੈ ਸਿਰਫ। ਤੇ ਉਹਦੇ ਲਈ ਆ 2 ਚਮਚੇ ਸਵੇਰੇ, 2 ਚਮਚੇ ਸ਼ਾਮ ਇਹ ਪੀਣਾ ਜੀ, ਤੇ ਇੱਕ ਗੋਲੀ ਚੱਬ ਕੇ 3 ਦਿਨ ਇਹ ਲੈਣੀ ਹੈ। ਇੱਕ ਆਂਡੇ, ਬਦਾਮ, ਕੇਲੇ, ਅੰਜੀਰ, ਅੰਜੀਰ ਉਹਦੇ ਵਰਗੀ ਹੁੰਦੀ ਆ ਜਿਵੇਂ ਖਜੂਰਾਂ ਹੁੰਦੀਆਂ, ਤੇ ਦੁੱਧ, ਦਹੀਂ, ਭੁੱਜੇ ਛੋਲੇ, ਪੁੰਗਰੇ ਛੋਲੇ ਜ਼ਰੂਰ।
ਉੱਥੇ ਬਹਿ ਜਾ ਬਾਪੂ ਕੋਲੇ।
ਇੱਕ ਨਾ ਵਿਟਾਮਿਨ ਡੀ ਮੈਂ ਇਹਨੂੰ ਤੁਪਕਿਆਂ ਦੇ ਰੂਪ ਚ ਦਿੱਤਾ ਤੇ ਇਹ ਮਹੀਨਾ ਚੱਲ ਜੂਗਾ।
ਮੈਂ ਆਉਣਾ।
ਹਰ ਰੋਜ਼ 10 ਤੁਪਕੇ ਦੇ ਦਿੰਦੇ, 10 ਤੁਪਕਿਆਂ ਦੇ ਵਿੱਚ 1000 ਆਉਂਦਾ ਗ੍ਰਾਮ, ਤੇ ਪਾਣੀ ਚ ਪਾ ਕੇ ਦੇ ਦਿਓ, ਚਾਹੇ ਲੱਸੀ ਲੁੱਸੀ ਪਾ ਕੇ ਦੇ ਦਿਓ, ਮਹੀਨਾ ਚੱਲ ਜੂਗੀ ਜੀ। 15 ਦਿਨ ਇਹ ਚੱਲ ਜੂਗੀ ਆਪਣੀ ਨਮਸਕਾਰ ਜੀ।
ਓਏ ਚੁੱਪ ਕਰੋ ਪੁੱਤ ਓਏ।
ਇਹ ਰਿਪੋਰਟਾਂ ਸੰਭਾਲ ਕੇ ਰੱਖਿਓ ਜੀ।
ਬਾਬਾ ਜੀ ਹੋਇਆ ਡਾਕਟਰ ਸਾਹਿਬ, ਸਿਹਤ ਸੰਬੰਧੀ ਗੱਲ ਤੁਸੀਂ ਕਰ ਲਓ ਜੀ, ਸਵਾਲ ਫਿਰ ਕਰ ਲੈਂਦੇ ਆ।
ਜੇ ਕੋਈ ਸਵਾਲ ਹੋਵੇ।
ਸੁਣੋ ਵੀ ਗੱਲ।
ਪਿਆਰੇ ਬੱਚਿਓ, ਇਹਨਾਂ ਤੇ ਜਿੰਨੀਆਂ ਵੀ ਤੁਹਾਨੂੰ ਸਲਿੱਪਸ ਦਿੱਤੀਆਂ ਨੇ, ਉਹਨਾਂ ਤੇ ਖਾਣ ਪੀਣ ਲਿਖਿਆ ਹੋਇਆ। ਉਹ ਕੋਚ ਸਾਹਿਬ ਨੂੰ ਜਾਂ ਸਾਡੇ ਵਰਿੰਦਰ ਦੀਵਾਨਾ ਜੀ ਨੇ, ਹੋਰ ਸਾਥੀਆਂ ਨੂੰ ਤੁਸੀਂ ਪੁੱਛ ਲਿਓ। ਤੇ ਦਵਾਈ ਤੁਹਾਨੂੰ 10 ਦਿਨਾਂ ਦੀ ਦਿੱਤੀ ਹੈ। ਅਸਲ ਦੇ ਵਿੱਚ ਇਹ ਦਵਾਈ ਨਹੀਂ ਹੈਗੀ। ਜਿਸ ਤਰ੍ਹਾਂ ਆਪਾਂ ਫੂਡ ਸਪਲੀਮੈਂਟਸ ਲੈਂਦੇ ਆ, ਮਲਟੀ ਵਿਟਾਮਿਨ ਦੀਆਂ ਸਪਲੀਮੈਂਟ ਲੈਂਦੇ ਆ, ਉਦਾਂ ਦਾ ਮਲਟੀ ਵਿਟਾਮਿਨ ਸਪਲੀਮੈਂਟ ਆ, ਠੀਕ ਹੈ। ਤੇ ਜਦੋਂ ਆਪਾਂ ਨੇ ਖੇਡਣਾ ਹੈਗਾ, ਪਹਿਲੀ ਗੱਲ ਤਾਂ ਖੁਰਾਕ ਅੱਛੀ ਰੱਖੋ ਤੇ ਬਿਮਾਰੀ ਜਾਂ ਕੋਈ ਘਾਟ ਆਪਣੇ ਸਰੀਰ 'ਚ ਪੈਦਾ ਹੀ ਨਾ ਹੋਣ ਦਿਓ। ਬੈਠ ਬੇਟੇ। ਦੂਸਰੀ ਗੱਲ ਹੈਗੀ ਆ, ਜੇ ਮੰਨ ਲਓ ਕਿਸੇ ਕਾਰਨ ਕਰਕੇ ਆਪਣੇ ਕੋਲੋਂ ਉਸ ਪ੍ਰਕਾਰ ਦੇ ਵਿਟਾਮਿਨ ਨਹੀਂ ਲਏ ਜਾਂਦੇ, ਤਾਂ ਆਪਾਂ ਕੋਈ ਨਾ ਕੋਈ ਸਪਲੀਮੈਂਟ ਲੈਂਦੇ ਰਹੋ। ਸਾਨੂੰ ਜਿਹੜਾ ਵਿਟਾਮਿਨ ਡੀ ਦਾ ਸਪਲੀਮੈਂਟ ਹੈ, ਹਿੰਦੁਸਤਾਨ ਦੇ ਜਿਵੇਂ ਅਸੀਂ ਬੱਚੇ ਹੈਗੇ ਖੇਡਦੇ, ਤਾਂ ਸਾਨੂੰ ਥੋੜਾ ਬਹੁਤਾ ਵਿਟਾਮਿਨ ਡੀ ਸਪਲੀਮੈਂਟ ਲੈਂਦੇ ਰਹਿਣਾ ਚਾਹੀਦਾ। ਵਿਟਾਮਿਨ ਡੀ ਨਾਲ ਇੱਕ ਤਾਂ ਸਾਡਾ ਕੱਦ ਵਧੂਗਾ, ਇੱਕ ਖੇਡ ਪਰਫਾਰਮੈਂਸ ਵਧੂਗੀ। ਜਿਹੜੇ ਕੁਸ਼ਤੀ ਅਖਾੜੇ ਦਾ ਮੈਂ ਪ੍ਰਧਾਨ ਹੈ, ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ, ਪਿੰਡ ਧੁਰਕੋਟਨ ਸਿੰਘ, ਅਸੀਂ ਆਪਣੇ ਬੱਚੇ ਬੱਚੀਆਂ ਨੂੰ ਹਰ ਛਮਾਹੀ ਕੋਈ ਨਾ ਕੋਈ ਸਪਲੀਮੈਂਟ ਦਿੰਦੇ ਆਂਗੇ ਤੇ ਸਾਡੇ ਬੱਚੇ ਪੰਜਾਬ ਚੈਂਪੀਅਨ ਘੱਟੋ ਘੱਟ ਬਣ ਕੇ ਆਉਂਦੇ ਨੇ ਜੀ। ਤੇ ਪਿਛਲੇ ਸਾਲ ਹੀ ਸਾਡੀ ਬੇਟੀ SSB ਦੇ ਵਿੱਚ ਖੇਡਾਂ ਕਰਕੇ ਸਿਲੈਕਟ ਹੋਈ ਹੈ, ਐਜ਼ ਸਪੋਰਟਸ ਕੋਟੇ ਸਿਲੈਕਟ ਹੋਈ ਹੈ। ਹੁਣੇ ਹੀ ਕੱਲ੍ਹ ਹੀ ਸਾਡੀ ਇੱਕ ਬੇਟੀ ਨੂੰ ਨਿਯੁਕਤੀ ਪੱਤਰ ਮਿਲਿਆ, ਜਿਹੜੇ ਹੁਣ ਕੋਚ ਸਿਲੈਕਟ ਹੋਏ ਨੇ।
ਉਹ ਬੇਟੀ ਪੰਜਾਬ ਸਰਕਾਰ ਵੱਲੋਂ ਸਰਕਾਰੀ ਕੋਚ ਦੇ ਨਿਯੁਕਤੀ ਉਹਨੂੰ ਮਿਲੀ ਹੈਗੀ। ਇਸ ਪ੍ਰਕਾਰ ਹਰ ਸਾਲ 6 ਮਹੀਨੇ ਮਗਰੋਂ ਇੱਕ ਅੱਧਾ ਬੱਚਾ ਸਰਕਾਰੀ ਉਹਦੇ ਵਿੱਚ ਜਾਂਦਾ, ਜੌਬ ਦੇ ਵਿੱਚ ਜਾਂਦਾ, ਤੇ ਸਾਲ ਦੇ ਵਿੱਚ 5-6 ਅਸੀਂ ਪੰਜਾਬ ਚੈਂਪੀਅਨ ਬੱਚੇ ਬੱਚੀਆਂ ਕੱਢ ਲਿਆਉਂਦੇ ਹੈਗੇ। ਉਹਦਾ ਮੁੱਖ ਕਾਰਨ ਨਾਲ ਕੀ ਹੈ ਵੀ ਅਸੀਂ ਖਿਡਾਉਂਦੇ ਤਾਂ ਹੈਗੇ ਹੀ ਹੈਗੇ ਆ, ਪਰੰਤੂ ਨਾਲ ਕੋਚ ਸਾਹਿਬ ਦੇ ਡਾਕਟਰ ਦੇ ਹੋਣ ਨਾਲ ਸਾਡੇ ਜਿਹੜੇ ਮੈਡਲ ਆ ਉਹਨਾਂ ਦਾ ਰੰਗ ਬਦਲ ਜਾਂਦਾ। ਜੇ ਸਾਡੇ ਕੋਲੇ ਬ੍ਰੌਂਜ਼ ਮੈਡਲ ਆਉਣਾ, ਉਹ ਚਾਂਦੀ ਦਾ ਆ ਜਾਂਦਾ, ਜਿੱਥੇ ਚਾਂਦੀ ਦਾ ਆਉਣਾ ਹੁੰਦਾ ਉੱਥੇ ਸਾਨੂੰ ਸੋਨੇ ਦਾ ਆ ਜਾਂਦਾ ਹੈਗਾ। ਤੁਸੀਂ ਵੀ ਆਪਦੇ ਮੈਡਲਾਂ ਦੇ ਰੰਗ ਬਦਲ ਸਕਦੇ ਹੋ। ਇੱਕ ਹੋਰ ਤੁਹਾਨੂੰ ਬੇਨਤੀ ਹੈਗੀ, ਬਰਗਰ, ਸਮੋਸੇ, ਟਿੱਕੀਆਂ, ਗੋਲਗੱਪੇ, ਦਹੀਂ ਭੱਲੇ, ਚਾਟ ਪਾਪੜੀ, ਰੇਹੜੀਆਂ ਦਾ ਸਮਾਨ ਨਹੀਂ ਖਾਣਾ ਹੈਗਾ, ਮੈਗੀ ਨਹੀਂ ਖਾਣਾ ਹੈਗਾ। ਉਹਦਾ ਕਾਰਨ ਕੀ ਹੈ? ਮੈਗੀ ਖਾਣ ਨਾਲ, ਪਾਸਤਾ ਖਾਣ ਨਾਲ, ਗੋਲਗੱਪੇ ਖਾਣ ਨਾਲ ਜਾਂ ਚਟਪਟੀਆਂ ਚਟਨੀਆਂ, ਚੂਰਨ, ਕਿੰਡਰ ਜੋਏ ਆਦਿ ਖਾਣ ਨਾਲ ਕੀ ਹੁੰਦਾ ਹੈ? ਸਾਡੀ ਲਿਗਾਮੈਂਟ ਇੰਜਰੀ ਹੋ ਜਾਂਦੀ ਹੈ। ਜਿਹੜੇ ਵਿਟਾਮਿਨਾਂ ਨੇ ਸਾਡੇ ਸਰੀਰ ਨੂੰ ਤਕੜਾ ਕਰਨਾ ਸੀ, ਉਹ ਵਿਟਾਮਿਨ ਸਰੀਰ ਦੇ ਵਿੱਚੋਂ ਇਹ ਜਿਹੜਾ ਗੰਦਾ ਮੰਦਾ ਭੋਜਨ ਖਾਧਾ ਹੁੰਦਾ, ਉਹਦੀ ਜ਼ਹਿਰੀਲਾ ਮਾਦਾ ਹੀ ਕੱਢਣ ਨੂੰ ਲੱਗ ਜਾਂਦੇ ਨੇ। ਸਾਡਾ ਜਿਗਰ ਉੱਧਰ ਹੀ ਕੰਮ ਕਰੀ ਜਾਂਦਾ, ਤੇ ਜਿੱਥੇ ਸਾਡੇ ਸੱਟ ਵੱਜੀ ਹੁੰਦੀ ਹੈ, ਮੰਨ ਲਓ ਸਾਡੀ ਕੂਹਣੀ ਉਤਰ ਗਈ, ਮੋਢਾ ਉਤਰ ਗਿਆ, ਕੋਈ ਗੋਡੇ 'ਚ ਤਕਲੀਫ ਆ ਗਈ, ਉਹ ਸਾਡੇ ਸਰੀਰ ਤੋਂ ਠੀਕ ਨਹੀਂ ਹੁੰਦੀ। ਜਦੋਂ ਸਰੀਰ ਤੋਂ ਠੀਕ ਨਹੀਂ ਹੁੰਦੀ, ਜਦੋਂ ਸਰੀਰ ਨਹੀਂ ਠੀਕ ਹੁੰਦਾ, ਇੰਜਰੀ ਨਹੀਂ ਠੀਕ ਹੁੰਦੀ, ਤਾਂ ਫਿਰ ਆਪਾਂ ਖੇਡ ਤੋਂ ਪਿੱਛੇ ਹਟ ਜਾਂਦੇ ਹਾਂ। ਖੇਡ ਤੋਂ ਪਿੱਛੇ ਹਟਣ ਨਾਲ ਕੀ ਹੈ, ਸਾਨੂੰ ਡਿਪਰੈਸ਼ਨ ਵੀ ਹੋ ਜਾਂਦਾ। ਫਿਰ ਅਸੀਂ ਆਪਦੇ ਆਪ ਨੂੰ ਹੀਣੇ ਜਿਹੇ ਮਹਿਸੂਸ ਕਰਨ ਲੱਗ ਜਾਂਦੇ ਹਾਂ, ਪੜ੍ਹਾਈ 'ਚ ਵੀ ਪਿੱਛੇ ਹਟ ਜਾਂਦੇ ਹਾਂ। ਇੱਕ ਹੋਰ ਵੱਡੀ ਗੱਲ ਹੈਗੀ ਹੈ, ਵਿਟਾਮਿਨ ਡੀ ਦਾ ਘਾਟ ਹੋਣ ਨਾਲ ਡਿਪਰੈਸ਼ਨ ਵੀ ਹੋ ਜਾਂਦਾ। ਕਿਉਂਕਿ ਆਪਾਂ ਗੱਲ ਕਰਦੇ ਹਾਂ ਨਾ ਵੀ ਬੱਚੇ ਅੱਜ ਕੱਲ੍ਹ ਲੋਕੀ ਮਾਨਸਿਕ ਰੋਗੀ ਬਹੁਤ ਹੋਈ ਜਾਂਦੇ ਆ, ਹਰੇਕ ਖਾਂਦਾ, ਹਰੇਕ ਬੰਦਾ ਨੀਂਦ ਦੀ ਦਵਾਈ ਖਾਂਦਾ। ਵਿਟਾਮਿਨ ਡੀ ਦੀ ਘਾਟ ਹੋਣ ਨਾਲ ਡਿਪਰੈਸ਼ਨ ਵੀ ਹੋ ਜਾਂਦਾ, ਨੀਂਦ ਵੀ ਘਟ ਜਾਂਦੀ ਹੈ। ਤਾਂ ਸਾਨੂੰ ਸਾਰਿਆਂ ਨੂੰ ਆਪਣਾ ਵਿਟਾਮਿਨ ਪੂਰਾ ਰੱਖਣਾ ਚਾਹੀਦਾ ਹੈ। ਵਧੀਆ ਪੌਸ਼ਟਿਕ ਖਾਣਾ ਖਾਓ, ਘਰ ਦਾ ਬਣਿਆ ਹੋਇਆ ਖਾਣਾ ਖਾਓ, ਧਿਆਨ ਨਾਲ ਦੇਖੋ ਵੀ ਕੋਚ ਸਾਹਿਬ ਕਿਹੜਾ ਖਾਣਾ ਕਹਿੰਦੇ ਨੇ, ਉਹ ਖਾਣਾ ਜ਼ਰੂਰ ਖਾਓ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਇੱਥੇ ਸਾਡੇ ਵੀਰ ਵੀਡੀਓ ਬਣਾ ਰਹੇ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਦੀਵਾਨੇ ਪਿੰਡ ਦੇ NRI ਵੀਰਾਂ ਨੂੰ ਬੇਨਤੀ ਕਰੂੰਗਾ, ਇਸ ਵਾਰੀ ਤਾਂ ਜਿਵੇਂ ਸਾਡੇ ਕਲੱਬ ਵੱਲੋਂ ਤੁਹਾਨੂੰ ਬੱਚਿਆਂ ਵਾਸਤੇ ਫ੍ਰੀ ਸਪਲੀਮੈਂਟ, ਵੀ ਹਰ ਸਾਲ 6 ਮਹੀਨੇ ਕੋਈ NRI ਵੀਰ ਕੋਈ ਨਾ ਕੋਈ ਸਪਲੀਮੈਂਟ ਲਗਾਈ ਦਿਆ ਕਰੋ। 4-4 ਮਹੀਨੇ ਦੇ ਬੱਚਿਆਂ ਨੂੰ ਜਦੋਂ ਸਪਲੀਮੈਂਟਸ ਮਿਲਦੇ ਨੇ, ਬੱਚਿਆਂ ਦੇ ਕੱਦ ਵੀ 4-4 ਇੰਚ ਵੱਧ ਜਾਂਦੇ ਆ ਤੇ ਬੱਚਿਆਂ ਦੇ ਮੈਡਲ ਵੀ ਵੱਧ ਜਾਂਦੇ ਆ। ਮੈਡਲ ਵਧਣ ਨਾਲ ਸਾਡੇ ਪਿੰਡ ਦਾ ਵੀ ਨਾਮ ਰੋਸ਼ਨ ਹੁੰਦਾ ਹੈ, ਤੇ ਨਾਲੇ ਜਦੋਂ ਬੱਚਾ ਕਿਤੇ ਸਰਕਾਰੀ ਦਰਬਾਰੇ ਕੋਈ ਜੌਬ ਦੇ ਵਿੱਚ ਜਾਂਦਾ, ਕੋਈ ਪੱਕੀ ਨੌਕਰੀ 'ਚ ਜਾਂਦਾ, ਸਾਰੀ ਉਮਰ ਯਾਦ ਰੱਖਦਾ ਵੀ ਉਹਨਾਂ ਨੇ ਫਲਾਨੇ ਪਿੰਡ ਵਾਲਿਆਂ ਨੇ, ਕੈਨੇਡਾ ਵਾਲਿਆਂ ਨੇ, ਸਾਡੇ ਇੰਗਲੈਂਡ ਵਾਲੇ ਭਰਾ ਨੇ ਸਾਨੂੰ ਉਦੋਂ ਸਪਲੀਮੈਂਟ ਦਿੱਤੇ ਸੀ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਛੋਟੇ ਛੋਟੇ ਬੱਚੇ ਬਹੁਤ।
ਸਾਡੇ ਜਨਰਲ ਸਕੱਤਰ ਸ੍ਰੀ ਗੁਰਸੇਵਕ ਸਿੰਘ ਰਣੀਆ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਖ-ਵੱਖ ਸਟੇਡੀਅਮਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਅਸੀਂ ਟੈਸਟ ਲਿੱਤੇ ਨੇ ਤੇ ਟੈਸਟ ਲੈ ਕੇ ਉਹਨਾਂ ਦੀਆਂ ਕੀ ਘਾਟਾਂ ਕਮਜ਼ੋਰੀਆਂ ਨੇ, ਉਹ ਬੱਚਿਆਂ ਨੂੰ ਉਸ ਹਿਸਾਬ ਨਾਲ ਫੂਡ ਸਪਲੀਮੈਂਟ ਲੈਣ ਦੀ ਸਲਾਹ ਦੇਣ ਦਾ ਪ੍ਰੋਜੈਕਟ ਅਸੀਂ ਵਿੱਢਿਆ ਸੀਗਾ, ਜਿਸ ਦੇ ਅਧੀਨ ਪਿੰਡ ਦੀਵਾਨੇ ਦੇ ਖੇਡ ਸਟੇਡੀਅਮ 'ਚ ਅਸੀਂ 32 ਬੱਚਿਆਂ ਦੇ ਟੈਸਟ ਲਏ ਸੀ। ਮੁੱਖ ਰੂਪ ਦੇ ਵਿੱਚ ਟੈਸਟ ਦੋ ਸੀਗੇ। ਇੱਕ ਤਾਂ CBC ਦਾ ਟੈਸਟ ਸੀਗਾ, ਜਿਹਦੇ ਵਿੱਚ ਖੂਨ ਦੀ ਕਿੰਨੀ ਘਾਟ ਹੈ, ਅਨੀਮੀਆ ਹੈਗਾ ਕਿ ਨਹੀਂ ਹੈਗਾ, ਉਸ ਦੇ ਲਈ ਸੀਗਾ। ਇੱਕ ਟੈਸਟ ਵਿਟਾਮਿਨ ਡੀ ਦਾ ਸੀਗਾ। ਵਿਟਾਮਿਨ ਡੀ ਦਾ ਜਿਹੜਾ ਟੈਸਟ ਹੁੰਦਾ, ਇਹ ਬਹੁਤ ਮਹਿੰਗਾ ਹੁੰਦਾ, 900 ਰੁਪਏ MRP ਹੈ ਇਹਦੀ ਬਾਜ਼ਾਰੂ ਰੇਟ। ਸਾਨੂੰ ਹਸਪਤਾਲ ਦੇ ਡਾਕਟਰ ਹੋਣ ਕਰਕੇ ਸਾਨੂੰ 600 ਰੁਪਏ ਦੇ ਕਰੀਬ ਇਹ ਪਿਆਗਾ। ਜਿਸ ਪ੍ਰਕਾਰ ਆਪਾਂ ਕਹਿ ਸਕਦੇ ਹਾਂ ਵੀ ਪ੍ਰਤੀ ਬੱਚਾ ਅਸੀਂ 700 ਰੁਪਏ ਦੇ ਟੈਸਟ ਕੀਤੇ ਨੇ ਘੱਟੋ ਘੱਟ। ਤੇ ਇਹ ਚਿੰਤਾਜਨਕ ਗੱਲ ਸਾਹਮਣੇ ਆਈ ਹੈ ਕਿ ਲਗਭਗ ਦੀਵਾਨੇ ਪਿੰਡ ਦੇ ਸਾਰੇ ਹੀ ਬੱਚਿਆਂ ਦੇ ਵਿੱਚ ਵਿਟਾਮਿਨਾਂ ਦੀ ਘਾਟ ਹੈ। 100% ਦੇ 100% ਬੱਚਿਆਂ ਦੇ ਵਿੱਚ ਇਹ ਗੱਲ ਆਈ ਹੈਗੀ ਤੇ 90% ਬੱਚਿਆਂ ਦੇ ਵਿੱਚ ਵਿਟਾਮਿਨ ਡੀ ਦੀ ਘਾਟ ਆਈ ਹੈਗੀ। ਸਿਰਫ 32 ਦੇ ਵਿੱਚੋਂ 3 ਬੱਚੇ ਹੀ ਸੀਗੇ ਜਿਨ੍ਹਾਂ ਦੇ ਵਿੱਚ ਵਿਟਾਮਿਨ ਡੀ ਪੂਰਾ ਆਇਆ ਤੇ ਬਾਕੀਆਂ ਦੇ ਵਿੱਚ ਕਿਸੇ 'ਚ ਥੋੜੀ ਘਾਟ, ਕਿਸੇ 'ਚ ਬਹੁਤੀ ਘਾਟ ਤੇ 5-7 ਬੱਚੇ ਇਹੋ ਜਿਹੇ ਵੀ ਸੀ ਜਿਨ੍ਹਾਂ 'ਚ ਬਹੁਤ ਜ਼ਿਆਦਾ ਘਾਟ ਆਈ ਹੈਗੀ। ਜਿਹੜੇ ਬੱਚਿਆਂ ਦੇ ਵਿੱਚ ਵਿਟਾਮਿਨ ਡੀ ਪੂਰਾ ਸੀਗਾ, ਉਹਨਾਂ 'ਚ ਹੋਰ ਘਾਟ ਆਈ ਹੈ ਵਿਟਾਮਿਨਾਂ ਦੀ, ਯਾਨੀ ਕਿ ਸਾਰੇ ਬੱਚੇ ਰਲਾ ਮਿਲਾ ਕੇ 100% ਹੀ ਬਣ ਜਾਂਦੇ ਆ। ਵਿਟਾਮਿਨ ਡੀ ਕਿਉਂ ਜ਼ਰੂਰੀ ਸੀਗਾ ਕਰਾਉਣਾ? ਕਿਉਂਕਿ ਬੱਚੇ ਖੇਡਣ ਲਈ ਆਉਂਦੇ ਆ, ਉਸ ਵੇਲੇ ਕੱਪੜੇ ਪਾਏ ਹੁੰਦੇ ਆ, ਢੱਕੇ ਹੁੰਦੇ ਆ, ਉਸ ਤੋਂ ਬਾਅਦ ਧੁੱਪ ਦੇ ਵਿੱਚ ਨਹੀਂ ਜਾਂਦੇ। ਵਿਟਾਮਿਨ ਡੀ ਆਪ ਵੀ ਸਰੀਰ ਦੇ ਵਿੱਚ ਬਣ ਜਾਂਦਾ, ਪਰ ਧੁੱਪ ਦੇ ਵਿੱਚ ਨਾ ਜਾਣ ਕਰਕੇ ਅੱਜ ਕੱਲ੍ਹ ਬੱਚਿਆਂ ਦੇ ਸਰੀਰ 'ਚ ਵਿਟਾਮਿਨ ਡੀ ਘੱਟ ਜਾਂਦਾ ਹੈਗਾ। ਦੂਸਰਾ, ਵਿਟਾਮਿਨ ਡੀ ਦੀ ਲੋੜ ਬਹੁਤ ਹੁੰਦੀ ਹੈ ਬੱਚਿਆਂ ਨੂੰ, ਖਿਡਾਰੀਆਂ ਦੇ ਵਿੱਚ ਇਹ ਵੈਸੇ ਘੱਟ ਜਾਂਦਾ ਹੈ। ਵਿਟਾਮਿਨ ਡੀ ਦੀ ਘਾਟ ਨਾਲ ਕੈਲਸ਼ੀਅਮ ਹੱਡੀਆਂ ਦੇ ਵਿੱਚ ਨਹੀਂ ਜਾ ਪਾਉਂਦਾ। ਜਦੋਂ ਬੱਚੇ ਐਥਲੈਟਿਕਸ ਕਰਦੇ ਆ, ਲੌਂਗ ਜੰਪ ਕਰਦੇ ਆ, ਹਾਈ ਜੰਪ ਕਰਦੇ, ਉਹਨਾਂ ਦੇ ਪੈਰ ਦੀਆਂ ਹੱਡੀਆਂ ਟੁੱਟ ਸਕਦੀਆਂ, ਲਿਗਾਮੈਂਟਸ ਟੁੱਟ ਸਕਦੀਆਂ, ਲਿਗਾਮੈਂਟਸ ਦੀ ਇੰਜਰੀ ਹੋ ਸਕਦੀ ਹੈ। ਸੱਟ ਜੇ ਵੱਜ ਗਈ ਹੈ ਤਾਂ ਸੱਟ ਠੀਕ ਹੋਣ ਦੇ ਵਿੱਚ ਟਾਈਮ ਲੱਗ ਸਕਦਾ, ਲੱਤ ਬਾਂਹ ਵਿੰਗੀ ਜੁੜ ਸਕਦੀ ਹੈ ਤੇ ਮਸਲਸ ਦੀ ਪੇਨ, ਪੱਠਿਆਂ ਦਾ ਦਰਦ ਹੋ ਸਕਦਾ ਹੈਗਾ। ਜਿਹੜੇ ਬੱਚੇ ਨੇ ਗੋਲਡ ਮੈਡਲ ਲੈਣਾ ਹੁੰਦਾ ਉਹ ਸਿਲਵਰ ਤੇ ਰਹਿ ਜਾਂਦਾ, ਜਿਹੜਾ ਸਿਲਵਰ ਲੈਣਾ ਹੁੰਦਾ ਉਹ ਬ੍ਰੌਂਜ਼ ਤੇ ਆ ਜਾਂਦਾ ਤੇ ਸਾਡੀ ਤਾਕਤ ਘਟਦੀ ਹੈਗੀ ਜਿੱਤਣ ਦੀ। ਇਸ ਲਈ ਵਿਟਾਮਿਨ ਡੀ ਸਾਡੇ ਲਈ ਜ਼ਰੂਰੀ ਹੁੰਦਾ ਹੈਗਾ। ਤੇ ਅੱਜ ਮੁੱਖ ਰੂਪ ਦੇ ਵਿੱਚ ਆਪਾਂ ਵਿਟਾਮਿਨ ਡੀ ਸਪਲੀਮੈਂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਹੜੀਆਂ ਬਾਕੀ ਗੱਲਾਂ ਨੇ ਉਹ ਆਪਾਂ ਥੋੜੀ ਦੇਰ ਬਾਅਦ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਕਿਉਂਕਿ 32 ਬੱਚਿਆਂ ਨੂੰ ਉਹ ਸਪਲੀਮੈਂਟਸ ਸਰਵ ਕਰਨੇ ਨੇ, ਮੈਂ ਕੋਚ ਸਾਹਿਬ ਨੂੰ ਕਹੂੰਗਾ ਪਹਿਲਾਂ ਆਪਾਂ ਸਾਰਿਆਂ ਨੂੰ ਸਰਵ ਕਰ ਦਈਏ। ਜੇ ਟਾਈਮ ਮਿਲੂਗਾ ਆਪਾਂ ਫਿਰ ਬਾਕੀ ਗੱਲਾਂ ਉਹ ਤੋਂ ਬਾਅਦ ਕਰ ਲਾਂਗੇ, ਠੀਕ ਹੈ?
ਠੀਕ ਹੈ ਜੀ, ਸਹੀ ਹੈ।
ਤੇ ਇੱਕ ਇੱਕ ਕਰਕੇ ਅਸੀਂ ਤੁਹਾਨੂੰ ਬੁਲਾਈ ਜਾਵਾਂਗੇ, ਕਿਰਪਾ ਕਰਕੇ ਸਾਰਿਆਂ ਨੇ ਆਈ ਜਾਣਾ ਬੱਚਿਆਂ ਨੇ, ਤੇ ਜੇ ਬੱਚਿਆਂ ਦੇ ਨਾਲ ਮਾਪੇ ਹੈਗੇ ਤਾਂ ਆਪਾਂ ਉਹਨਾਂ ਨੂੰ ਵੀ ਬੁਲਾ ਲੈਣਾ ਜੀ।
ਸਭ ਨਾਮ ਲਈ ਜਾਣੇ ਜੀ ਇੱਥੋਂ।
ਹਾਂ, ਇੱਥੇ ਬਹਿ ਜਾਓ।
ਬੈਠ ਜਾਓ ਤੁਸੀਂ, ਬੈਠ ਜਾ ਮਾੜਾ ਜਿਹਾ। ਨਾਮ ਬੋਲੀ ਜਾਈ, ਨਾਮ ਬੋਲੀ, ਨਾਮ ਬੋਲੀ ਜਾਈ।
ਇੱਥੇ
ਰੋਹਣਵੀਰ ਸਿੰਘ।
ਰੋਹਨਵੀਰ।
ਨੈਕਸਟ ਹਰਮੀਤ ਸਿੰਘ।
ਰੋਹਨਵੀਰ, ਵਿਟਾਮਿਨ ਡੀ ਘੱਟ ਹੈ ਬੇਟਾ ਤੇਰਾ।